ਹਾਂ ਵੀ ਦੋਸਤੋ, ਕੀ ਹਾਲ ਚਾਲ ਆ? ਮੈਂ ਤੁਹਾਡਾ ਆਪਣਾ Raju Bholu waliya ਤੇ ਸਵਾਗਤ ਆ ਤੁਹਾਡਾ ਹੀਰੇ ਬੰਦੇ ਚੈਨਲ ਤੇ। ਦੋਸਤੋ, ਗੱਲ ਇਹ ਆ ਕਿ ਕਹਿੰਦੇ ਹੁੰਦੇ ਸੀ ਕਿ ਅਸੀਂ ਸਾਰੀ ਦੁਨੀਆ ਤੇ ਰਾਜ ਕਰਾਂਗੇ, ਪੰਜਾਬੀ, ਕਿ ਅਸੀਂ ਸਾਰੀ ਦੁਨੀਆ ਤੇ ਰਾਜ ਕਰਾਂਗੇ, ਪਰ ਮੈਨੂੰ ਥੋੜਾ ਜਿਹਾ ਉਲਟਾ ਲੱਗਦਾ ਕੰਮ ਕਿ ਹੁਣ ਭਈਏ ਪੰਜਾਬ ਤੇ ਰਾਜ ਕਰਨਗੇ। ਤੁਸੀਂ ਇਹ ਦੇਖੋ, ਥੱਲੇ ਫੋਟੋ ਚੱਲ ਪਈ ਆ। ਇਸ ਬੰਦੇ ਦੇ ਨਾਲ ਅੱਜ ਇੱਕ ਕੁੱਟਮਾਰ ਹੋਈ ਆ ਸਰਦਾਰ ਨਾਲ, ਤੇ ਭਈਏ ਨੇ ਕੁੱਟਿਆ ਤੇ ਲੋਕ ਉੱਥੋਂ ਦੀ ਲੰਘੀ ਜਾਂਦੇ ਸੀ ਤੇ ਕਿਸੇ ਨੇ ਛਡਾਇਆ ਤੱਕ ਨਹੀਂ। ਪਰ ਫੇਰ ਦੋ ਪੰਜਾਬੀ ਆਏ ਤੇ ਜਿਨ੍ਹਾਂ ਨੇ ਉਹਨੂੰ ਚੱਕਿਆ, ਉੱਥੋਂ ਬਿਠਾਇਆ ਤੇ ਉਹਨੇ ਫੇਰ ਭਜਾਇਆ ਤੇ ਉਹਨਾਂ ਨੂੰ ਦੇਖ ਕੇ ਉਹ ਭੱਜ ਗਿਆ। ਪਰ ਸਾਡੇ ਲੋਕ ਇੰਨੇ ਵੇਸਲੇ ਹੋ ਗਏ ਕਿ ਇਹਨਾਂ ਦਾ ਸਾਥ ਦਿੰਦੇ ਆ ਪੂਰਾ, ਤੇ ਕਿਤੇ ਇਹ ਨਾ ਹੋਵੇ ਵੀ ਇਹ ਆਉਣ ਵਾਲਾ ਸਮਾਂ ਜਿਹੜਾ ਇੰਨਾ ਮਾੜਾ ਆ ਜੇ ਕਿ ਜਿਹੜੇ ਪੰਜਾਬੀ ਲੋਕ ਆ ਉਹ ਘਰੋਂ ਨਿਕਲਣ ਨੂੰ ਬੰਦ ਹੋ ਜਾਣ। ਥੋੜੇ ਜਿਹੇ ਦਿਨਾਂ ਦੀ ਗੱਲ ਆ ਤੇ ਇੱਕ ਭਈਆ ਯੂਪੀ ਦੇ ਰਹਿਣ ਵਾਲਾ ਤੇ ਉਹਨੇ ਧਮਕੀ ਦੇ ਕੇ ਗਿਆ ਸਾਰੇ ਪਿੰਡ ਨੂੰ ਤੇ ਕਹਿੰਦਾ ਮੈਂ ਆਉਂਗਾ ਪੂਰਾ ਹਥਿਆਰਬੰਦ ਹੋ ਕੇ ਤੇ ਸਾਰੇ ਪਿੰਡ ਨੂੰ ਅੱਗੇ ਲਾਉਂਗਾ। ਤੁਸੀਂ ਦੇਖੋ ਇਹਨਾਂ ਦੀਆਂ ਜਿਹੜੀਆਂ ਇੰਨੀਆਂ ਕੁ ਜ਼ਿਆਦੇ ਹੋਈਆਂ ਕਿ ਦਲੇਰ ਇੰਨੇ ਕੁ ਹੋ ਗਏ ਕਿ ਇਹ ਧਮਕੀਆਂ ਦੇਣ ਲੱਗ ਗਏ ਪਿੰਡਾਂ ਦੇ ਲੋਕਾਂ ਨੂੰ, ਪੰਜਾਬੀਆਂ ਤੇ ਹਮਲਾ ਕਰਨ ਲੱਗ ਗਏ। ਤੇ ਇਹਦਾ ਜ਼ਿੰਮੇਵਾਰ ਕੌਣ ਆ? ਅਸਲ ਵਿੱਚ ਜ਼ਿੰਮੇਵਾਰ ਕੋਈ ਨਹੀਂ ਹੈਗਾ ਦੋਸਤੋ, ਜ਼ਿੰਮੇਵਾਰ ਆ ਤੁਸੀਂ, ਜਿਨ੍ਹਾਂ ਲੋਕਾਂ ਨੇ ਇਹਨਾਂ ਨੂੰ ਘਰਾਂ ਦੀਆਂ ਚਾਬੀਆਂ ਫੜਾਈਆਂ, ਜਿਹੜੇ ਹਰ ਚੀਜ਼ ਤੇ ਰਾਮੂ ਰਾਮੂ ਛਾਮੂ ਛਾਮੂ ਕਰਦੇ ਆ ਤੇ ਸਾਨੂੰ ਆਹ ਲਿਆ ਦੇ, ਸਾਨੂੰ ਆਹ ਲਿਆ ਦੇ, ਦੁਕਾਨ ਤੋਂ ਲਿਆ ਦੇ, ਉੱਥੋਂ ਲਿਆਓ, ਸਾਰੀਆਂ ਘਰ ਦੇ ਜਿਹੜੇ ਤੁਸੀਂ ਇਹਨਾਂ ਦੇ ਅੱਗੇ ਭੇਤ ਖੋਲ ਕੇ ਰੱਖੇ ਆ, ਇਹ ਤੁਹਾਡੀ ਗਲਤੀ ਆ ਕਿ ਇਹ ਇੱਥੋਂ ਤੱਕ ਪਹੁੰਚ ਚੁੱਕੇ ਆ। ਜਦੋਂ ਆਪਾਂ ਇਹਨਾਂ ਨੂੰ ਪੂਰਾ ਭੇਤ ਦਿੰਨੇ ਆ, ਤੁਸੀਂ ਇਹਨਾਂ ਨੂੰ ਖੇਤ ਜਾਣ ਵਾਸਤੇ ਬੈਟਰੀ ਵਾਲੀਆਂ ਸਕੂਟਰੀਆਂ ਵੀ ਲੈ ਕੇ ਦਿੱਤੀਆਂ, ਤੁਸੀਂ ਇਹਨਾਂ ਨੂੰ ਆਪਦੇ ਨੇੜੇ ਕੋਲੇ ਪਾਉਣੇ ਹੋ। ਪਹਿਲਾਂ ਲੋਕ ਕਹਿੰਦੇ ਹੁੰਦੇ ਸੀ, ਜਿਹੜੇ ਸਾਡੇ ਪੁਰਾਣੇ ਬਜ਼ੁਰਗ ਸੀ, ਉਹਨਾਂ ਦਾ ਦਿਮਾਗ ਇਸ ਇਸ ਤੋਂ ਜ਼ਿਆਦਾ ਕਿਉਂ ਚੱਲਦਾ ਸੀ? ਲੋਕ ਉਹਨਾਂ ਨੂੰ ਕਹਿ ਜ਼ਰੂਰ ਦਿੰਦੇ ਸੀ ਕਿ ਜਿਹੜਾ ਪ੍ਰਵਾਸੀਆਂ ਨੂੰ ਇਹ ਸਹੀ ਵਿਹਾਰ ਨਹੀਂ ਕਰਦੇ, ਇਹਨਾਂ ਨੂੰ ਰੋਟੀ ਦੂਰ ਬਿਠਾ ਕੇ ਖਵਾਉਂਦੇ ਆ, ਇਹਨਾਂ ਦੇ ਭਾਂਡੇ ਅਲੱਗ ਰੱਖਦੇ ਆ, ਇਹਨਾਂ ਨੂੰ ਘਰੇ ਨਹੀਂ ਵੜਨ ਦਿੰਦੇ, ਖੇਤ ਹੀ ਰੱਖਦੇ ਆ। ਉਹਨਾਂ ਨੂੰ ਕਿਤੇ ਨਾ ਕਿਤੇ ਸ਼ੱਕ ਹੁੰਦਾ ਸੀ ਕਿ ਇਹ ਸਾਨੂੰ ਪ੍ਰੋਬਲਮ ਦੇਣਗੇ। ਪਰ ਅਸੀਂ ਅੱਜ ਇਸ ਵਿਸ਼ੇ ਤੇ ਪਹੁੰਚ ਗਏ ਆ ਕਿ ਅਸੀਂ ਘਰ ਦੇ ਸਾਰੇ ਕੰਮ, ਬੈਂਕਾਂ ਦੇ ਕੰਮ, ਰਾਸ਼ਨ ਦਾ ਕੰਮ, ਆਉਣ ਜਾਣ ਦਾ ਕੰਮ, ਹੋਰ ਤਾਂ ਕੀ ਰਿਸ਼ਤੇਦਾਰੀ ਦੇ ਵਿੱਚ ਵੀ ਇਹਨਾਂ ਨੂੰ ਆਉਣ ਜਾਣ ਤੱਕ ਦਾ ਆਪਾਂ ਨਾਲ ਲਈ ਫਿਰਦੇ ਹਾਂ। ਇਹਨਾਂ ਨੂੰ ਪਤਾ ਲੱਗ ਗਿਆ ਸਾਡੀ ਵੀ ਅਸੀਂ ਕਿੱਥੋਂ ਤੱਕ ਮਾਰ ਕਰਦੇ ਹਾਂ, ਸਾਡਾ ਕਿੰਨਾ ਕੁ ਹੈਗਾ, ਫਿਰ ਇਹ ਇੱਜ਼ਤਾਂ ਤੱਕ ਪਹੁੰਚਣ ਲੱਗ ਗਏ। ਹੁਣ ਉਹ ਬੰਦੇ ਨੇ ਇੱਕ ਨੇ ਸਾਰੇ ਪਿੰਡ ਨੂੰ ਧਮਕੀ ਦੇ ਕੇ ਗਿਆ ਕਿ ਮੈਂ ਵੇਖੂੰਗਾ। ਤੇ ਉਹ ਕੁੜੀ ਪਤਾ ਨਹੀਂ ਹੁਣ ਉਹਦਾ ਗਲਤੀ ਉਹਦੀ ਆ ਚਾਹੇ ਉਹਦੀ ਆ, ਪਰ ਇਹਨਾਂ ਨੂੰ ਇਹ ਚਾਹੀਦਾ ਸੀ ਪਿੰਡ ਵਾਲਿਆਂ ਨੂੰ ਕਿ ਜੇ ਉਹਦਾ ਪਤਾ ਤਾਂ ਕਰ ਹੀ ਸਕਦੇ ਸੀ, ਤੇ ਸਾਡਾ ਪ੍ਰਸ਼ਾਸਨ ਸੁੱਤਾ ਪਿਆ, ਉੱਥੋਂ ਫੜ ਕੇ ਨਹੀਂ ਲਿਆ ਸਕਦੇ? ਕਿਉਂਕਿ ਇਹ ਗਲਤੀਆਂ ਸਾਡੀਆਂ ਹੀ ਆ, ਸਾਨੂੰ ਸਿੱਖਣਾ ਪਊਗਾ ਇਹਨਾਂ ਤੋਂ। ਜਿਹੜੇ ਹਿਸਾਬ ਦੇ ਨਾਲ ਇਹ ਇਹਨਾਂ ਦੀ ਰੋਜ਼ ਦੀ ਗਿਣਤੀ ਆ ਜਿਹੜੀ ਬਹੁਤ ਵਧੀ ਜਾਂਦੀ ਆ, ਤੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਬਹੁਤ ਇਹਨਾਂ ਨੂੰ, ਮੈਂ ਇਹੋ ਜਿਹੇ ਸ਼ਹਿਰਾਂ ਦੇ ਨੇੜੇ ਨੇੜੇ ਪਿੰਡ ਦੇਖਿਆ ਜਿੱਥੇ ਪੂਰੇ ਪੰਜਾਬੀ ਰਹਿੰਦੇ ਹੁੰਦੇ ਸੀ, ਤੇ ਅੱਜ ਉਹ ਪਿੰਡਾਂ ਦੇ ਵਿੱਚ ਬਹੁਤ ਜ਼ਿਆਦੇ ਪ੍ਰਵਾਸੀ ਲੋਕ ਆ ਜਿਹੜੇ ਆਣ ਕੇ ਆਪਦਾ ਮਕਾਨ ਲੈ ਕੇ ਬੈਠਣ ਲੱਗ ਗਏ। ਤੇ ਗਲਤੀਆਂ ਕਿਹਦੀਆਂ? ਸਾਡੇ ਪਿੰਡਾਂ ਦੀਆਂ ਸਰਪੰਚਾਂ, ਪੰਚਾਂ ਦੀਆਂ ਜਾਂ ਸ਼ਹਿਰਾਂ ਦੇ ਜਿੰਨੇ ਵੀ ਹੁੰਦੇ ਆ ਕੌਂਸਲਰ, ਕਿਉਂਕਿ ਆਪਦੀ ਵੋਟ ਪਿੱਛੇ ਇਹ ਆਪਦੀ ਵੋਟ ਵਧਾਉਣ ਦੇ ਪਿੱਛੇ ਆਪਦਾ ਸਾਰਾ ਕੁਝ ਵੇਚੀ ਜਾਂਦੇ ਆ। ਤੇ ਇਹਦੇ ਨਤੀਜੇ ਹੁਣ ਆਉਣੇ ਸ਼ੁਰੂ ਹੋ ਗਏ ਆ। ਉਹ ਪਹਿਲਾਂ ਆਂਹਦੇ ਹੁੰਦੇ ਸੀ ਕਿ ਜਦੋਂ ਕੋਈ ਬੂਟਾ ਲਾਉਣੇ ਆ ਨਾ, ਉਹ ਫਲ ਦਿੰਦਾ, ਪਰ ਹੁਣ ਇਹਨਾਂ ਨੂੰ ਤੁਸੀਂ ਲੈ ਕੇ ਆਪ ਆਏ ਹੋ, ਪਰ ਇਹ ਹੁਣ ਤੁਹਾਨੂੰ ਅਸਰ ਦਿਖਾਉਣਾ ਸ਼ੁਰੂ ਕਰ ਚੁੱਕੇ ਆ। ਇਹਨਾਂ ਦਾ ਹੱਲ ਕੋਈ ਨਹੀਂ, ਕਿਉਂਕਿ ਇਹਨਾਂ ਨੂੰ ਵੀ ਪਤਾ ਹੈ ਕਿ ਪੰਜਾਬ ਦੇ ਲੋਕ ਆ ਪਿੰਡਾਂ ਦੇ ਜਿਹੜੇ ਆ, ਉਹ ਅੱਧੇ ਤਾਂ ਬਾਹਰ ਜਾ ਚੁੱਕੇ ਆ, ਅੱਧੇ ਕੁ ਨਸ਼ੇ ਨੁਸ਼ੇ ਜੋਗੇ ਰਹਿ ਗਏ ਆ, ਬਾਕੀ ਘਰ ਖਾਲੀ ਪਏ ਆ। ਤੇ ਇਹ ਹੁਣ ਬਾਈ ਤੁਹਾਨੂੰ ਇੱਜਤਾਂ ਨੂੰ ਵੀ ਪੈਣਗੇ। ਇਹਨਾਂ ਦਾ ਹੱਲ ਕਰੋ, ਇਹਨਾਂ ਨੂੰ ਘਰ ਤੋਂ ਜਿੰਨਾ ਦੂਰ ਰੱਖ ਸਕਦੇ ਓਨਾ ਕੁ ਰੱਖੋ, ਤੇ ਇਹਨਾਂ ਦੇ ਨਾਲ ਓਨਾ ਕੁ ਹੀ ਲੈਣ ਦੇਣ ਕਰੋ। ਅੱਜ ਕੱਲ੍ਹ ਤਾਂ ਸ਼ਹਿਰਾਂ ਦੇ ਵਿੱਚ ਚੋਰੀਆਂ ਵੀ ਇਹੀ ਕਰਦੇ ਆ ਜ਼ਿਆਦਾਤਰ, ਮੋਟਰਸਾਈਕਲਾਂ ਤੇ ਜਿੱਥੇ ਦੇਖੋਗੇ ਤੁਹਾਨੂੰ ਇਹੀ ਟੱਕਰਨਗੇ। ਸਾਨੂੰ ਤਾਂ ਪੰਜਾਬੀ ਬਹੁਤ ਘੱਟ ਟੱਕਰਦੇ, ਤੇ ਸਾਡੀ ਬਦਕਿਸਮਤੀ ਇਹ ਆ ਕਿ ਸਾਡੇ ਜਿਹੜੇ ਪੰਜਾਬੀ ਲੋਕ ਆ, ਪੰਜਾਬੀ ਡਿੱਗਿਆ ਪਿਆ ਹੋਊਗਾ ਉਹਨੂੰ ਚੱਕਦੇ ਨਹੀਂ ਤੇ ਭਈਏ ਦਾ ਸਾਥ ਦੇਣਗੇ। ਤੇ ਦੋਸਤੋ, ਇਹ ਅੱਜ ਉਹਦੇ ਨਾਲ ਹੋਈ ਆ, ਉਹਨਾਂ ਨਾਲ ਹੋਈ ਆ, ਕੱਲ੍ਹ ਨੂੰ ਕਿਸੇ ਦੀ ਵੀ ਵਾਰੀ ਆ ਸਕਦੀ ਆ। ਇਸ ਕਰਕੇ ਧਿਆਨ ਦੇਣਾ ਜ਼ਰੂਰੀ ਆ। ਦੇਸ਼ ਸਭ ਦਾ ਸਾਂਝਾ, ਸਾਰੇ ਇੱਥੇ ਰਹਿ ਸਕਦੇ ਆ, ਪਰ ਉੱਥੋਂ ਕੁ ਤੱਕ ਕਿਸੇ ਦੇ ਨਾਲ ਸੀਮਿਤ ਰਹੋ ਕਿ ਜਿੱਥੋਂ ਤੱਕ ਤੁਸੀਂ ਚੱਲ ਸਕੋ। ਇਹ ਨਾ ਹੋ ਕਿ ਤੁਹਾਡਾ ਇਹ ਨੁਕਸਾਨ ਕਰਕੇ ਚਲੇ ਜਾਣ ਜਿਵੇਂ ਉਹ ਗਿਆ ਏ, ਤੇ ਬਾਅਦ ਵਿੱਚ ਤੁਸੀਂ ਕੁਛ ਵੀ ਨਾ ਕਰ ਸਕੋ। ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਕਰੋ, ਚੈਨਲ ਨੂੰ ਕਰੋ ਫੋਲੋ। ਮਿਲਦੇ ਤੁਹਾਨੂੰ ਆਪਾਂ ਅਗਲੀ ਵੀਡੀਓ ਦੇ ਵਿੱਚ।